ਚਰਚਾ ਇਹ ਵੀ ਚੱਲੀ ਕਿ ਗੁਰਦੀਪ ਬਾਠ ਦੇ ਪਿੱਛੇ ਮੁੱਖ ਮੰਤਰੀ ਸਾਹਿਬ ਨੇ, ਪਰ Meet Hayer ਦੇ ਪਿੱਛੇ ਦਿੱਲੀ ਵਾਲੇ ਸੀ।
ਤੇ ਇੱਥੋਂ ਦੇ ਜਿਹੜੇ ਐਮਪੀ ਨੇ ਉਹ ਜਾ ਕੇ ਬਲੈਕਮੇਲ ਕਰਨ ਲੱਗੇ ਵੀ ਮੈਂ ਪਾਰਟੀ ਛੱਡਦਾ, ਤੇ ਉਹਨਾਂ ਨੇ ਟਿਕਟ ਦੇ ਦਿੱਤੀ।
ਠੀਕ ਹੈ।
ਉਹਨਾਂ ਨੂੰ ਸ਼ਾਇਦ ਇਹ ਲੱਗਦਾ ਸੀ ਵਰਕਰ ਕਿਉਂ ਫਿਰ ਤੁਸੀਂ ਕਿਉਂ ਲਾਉਣੇ ਹੋ ਭਾਈ ਬਲਾਕ ਪ੍ਰਧਾਨ, ਕਿਉਂ ਲਾਉਣੇ ਹੋ ਜ਼ਿਲ੍ਹਾ ਪ੍ਰਧਾਨ, ਬੰਦ ਕਰੋ ਇਹ ਢਾਂਚੇ ਵਾਲਾ ਜਿਹੜਾ ਡਰਾਮਾ ਕਰ ਰਹੇ ਹੋ ਤੁਸੀਂ, ਇਹ ਢਾਂਚਾ ਹੀ ਬੰਦ ਕਰ ਦਿਓ, ਇਹ ਡਰਾਮਾ ਕਿਉਂ ਕਰ ਰਹੇ ਹੋ? ਜਾਂ ਫਿਰ ਇਹ ਢਾਂਚਾ ਸਿੱਟ ਦਿਓ, ਤੁਸੀਂ ਕਹਿ ਦਿਓ ਵੀ ਸਾਡਾ ਕੋਈ ਸੰਗਠਨ ਨਹੀਂ, ਕੋਈ ਜ਼ਿਲ੍ਹਾ ਪ੍ਰਧਾਨ ਨਹੀਂ ਲਾਉਣਾ, ਕੋਈ ਬਲਾਕ ਪ੍ਰਧਾਨ ਨਹੀਂ ਲਾਉਣਾ, ਕੋਈ ਬੂਥ ਇੰਚਾਰਜ ਨਹੀਂ ਲਾਉਣਾ, ਕੋਈ ਬੂਥ ਪ੍ਰਧਾਨ ਨਹੀਂ ਲਾਉਣਾ।
ਕਹਿੰਦੇ ਕਾਗਜ਼ ਭਰਨ ਵਾਲੇ ਦਿਨ ਕਾਫੀ ਬਾਹਾਂ ਬੂਹਾਂ ਫੜੀਆਂ ਗਈਆਂ ਨੇ, ਮਿੰਨਤਾਂ ਤਰਲਿਆਂ ਤੱਕ ਗੱਲ ਆ ਗਈ ਸੀ।
ਕਾਗਜ਼ ਹਾਂ ਕਾਗਜ਼ ਭਰਨ ਨਾਲ ਦਿਲ ਵੀ ਪਹੁੰਚੇ ਸੀ, ਤੇ ਕਾਗਜ਼ ਭਰਨ ਤੋਂ ਪਹਿਲਾਂ ਵੀ ਪੰਜਾਬ ਮੰਡੀ ਬੋਰਡ ਦੀ ਚੇਅਰਮੈਨੀ ਤੱਕ ਕਹਿੰਦੇ ਸੀ, ਕੈਬਨਿਟ ਰੈਂਕ ਤੱਕ ਕਹਿੰਦੇ ਸੀ।
ਹਾਂ। ਹੂੰ ਹੂੰ
ਮਤਲਬ ਕਿ ਮੈਂ ਗਿਣਤੀਆਂ ਮਿਣਤੀਆਂ 'ਚ ਮੈਂ ਵਿਸ਼ਵਾਸ ਨਹੀਂ ਰੱਖਦਾ। ਜੇ ਮੈਂ ਗਿਣਤੀਆਂ ਮਿਣਤੀਆਂ 'ਚ ਵਿਸ਼ਵਾਸ ਰੱਖਦਾ ਹੁੰਦਾ, ਕੋਈ ਸੌਦਾ ਕਰਨਾ ਹੁੰਦਾ ਤਾਂ ਮੈਂ ਇਹੀ ਕਰ ਲੈਂਦਾ।
ਹੂੰ
ਸੋ ਮਸਲਾ ਟਿਕਟ ਦਾ ਨਹੀਂ, ਮਸਲਾ ਹੈਗਾ ਜਿਹੜੇ ਪਾਰਟੀ ਸਿਧਾਂਤਾਂ ਨੂੰ ਲੈ ਕੇ ਚੱਲੀ ਸੀ, ਜਿਹੜੀ ਆਈਡੀਓਲੋਜੀ ਨੂੰ ਲੈ ਕੇ ਚੱਲੀ ਸੀ, ਜਦੋਂ ਉਹ ਤੋਂ ਇਹ ਪਾਸੇ ਹਟ ਗਈ, ਉਹ ਸਿਧਾਂਤਾਂ ਨੂੰ ਛਿੱਕੇ ਟੰਗਣ ਲੱਗ ਗਈ।
ਹੂੰ
ਅੱਜ ਮੈਂ ਬੋਲਿਆ, ਕਿਸੇ ਨਾ ਕਿਸੇ ਦਾ ਬੋਲਣਾ ਹੀ ਸੀ, ਜੇ ਮੈਂ ਨਾ ਬੋਲਦਾ ਕੋਈ ਤਾਂ ਕੋਈ ਹੋਰ ਬੋਲਦਾ।
ਹੂੰ
ਡੇਢ ਮਹੀਨੇ ਦਾ ਕਿਹਾ ਜਾ ਰਿਹਾ ਸੀ ਵੀ ਤੁਸੀਂ ਇਲੈਕਸ਼ਨ ਲੜੋ, ਤੇ ਮੈਂ ਉਹ ਪੂਰੇ ਇਲੈਕਸ਼ਨ ਮੋਡ 'ਚ ਸੀ।
ਠੀਕ ਹੈ ਜੀ। ਹੂੰ ਠੀਕ ਹੈ
ਮੈਂ ਲੋਕਾਂ 'ਚ ਬੀਇੰਗ ਅ ਕੈਂਡੀਡੇਟ ਜਾ ਰਿਹਾ ਸੀ, ਮੈਂ ਲੋਕਾਂ ਨੂੰ ਕਹਿ ਰਿਹਾ ਸੀ ਵੀ ਆਪਾਂ ਇਲੈਕਸ਼ਨ ਲੜ ਰਹੇ ਹਾਂ।
ਜੀ। ਜਿਵੇਂ
ਰਿੰਦਰ ਧਾਲੀਵਾਲ ਨੇ ਬਹੁਤ ਕੰਮ ਕੀਤਾ, ਪਰ ਕੰਮ ਉਹਨੇ Meet Hayer ਦਾ ਕੀਤਾ, ਪਾਰਟੀ ਦਾ ਕੰਮ ਨਹੀਂ ਕੀਤਾ, ਉਹਨੇ Meet Hayer ਦਾ ਕੰਮ ਕੀਤਾ।
ਪਾਰਟੀ ਦਾ ਨਹੀਂ ਕੀਤਾ
ਤੇ Meet Hayer ਦੇ ਉਹ ਘਰੇ ਰਹਿੰਦਾ ਪਿਛਲੇ ਦਸ ਸਾਲਾਂ ਤੋਂ।
ਜੀ।
ਤੇ ਹੁਣ ਇਸ ਵਾਰ ਦੇਖਿਓ ਤੁਸੀਂ, ਇਸੇ ਜਿਮਨੀ ਚੋਣ 'ਚ ਇਹਨਾਂ ਦੀ ਜ਼ਮਾਨਤ ਜ਼ਬਤ ਹੋਊਗੀ, ਸਰਕਾਰ ਦੀ ਜ਼ਮਾਨਤ ਜ਼ਬਤ ਹੋਊਗੀ।
ਹੂੰ ਹੋਊਗੀ।
ਮੈਂ ਮੈਂ ਬੜੇ ਵਿਸ਼ਵਾਸ ਨਾਲ ਕਹਿ ਰਿਹਾ, ਕਿਉਂਕਿ ਮੈਨੂੰ ਬਰਨਾਲੇ ਤੇ ਪੂਰਾ ਪੂਰਾ ਭਰੋਸਾ।
ਇਹ ਕਿਉਂ ਹੋ ਜਾਂਦਾ ਜਦੋਂ ਬੰਦਾ ਪਾਰਟੀ ਦੇ ਵਿੱਚ ਜਿੰਨਾ ਚਿਰ ਹੁੰਦਾ ਉਨੇ ਚਿਰ ਪਾਰਟੀ ਵਧੀਕੀਆਂ ਕਰੇ, ਜੋ ਵੀ ਕਰੇ, ਬੰਦਾ ਚੁੱਪ ਰਹਿੰਦਾ, ਪਰ ਜਿਵੇਂ ਹੀ ਬੰਦਾ ਪਾਰਟੀ ਤੋਂ ਪਾਸੇ ਹੁੰਦਾ ਜਾਂ ਪਾਰਟੀ ਨਾਲੋਂ ਮੋਹ ਭੰਗ ਹੁੰਦਾ, ਬੰਦਾ ਉਸਲੇ ਖੁੱਲ੍ਹ ਕੇ ਬੋਲਣਾ ਸ਼ੁਰੂ ਕਰਦਾ ਵੀ ਇਹ ਪਾਰਟੀ ਨੇ ਐਂ ਵੀ ਕੀਤਾ, ਉਹ ਵੀ ਕੀਤਾ, ਇਹ ਵੀ ਕਰਦੀ ਰਹੀ ਹੈ, ਇੱਥੇ ਆਹ ਗਲਤੀਆਂ ਨੇ।
ਕਹਿ ਸਕਦੇ ਹੋ ਮੇਰੀ ਗਲਤੀ ਤਾਂ ਕੱਢ ਸਕਦੇ ਹੋ ਜੇ ਮੈਂ ਸਤਾਈ 'ਚ ਬੋਲਦਾ ਵੀ ਭਾਈ ਤੂੰ ਪੰਜ ਸਾਲ ਸਰਕਾਰ ਹੰਢਾ ਲਈ ਤੇ ਹੁਣ ਤੂੰ ਪਾਰਟੀ ਤੋਂ ਉਲਟ ਬੋਲ ਰਿਹਾ।
ਹੂੰ ਹੂੰ ਠੀਕ ਹੈ।
ਮੈਂ ਤਾਂ ਢਾਈ ਸਾਲ ਦੀ ਸਰਕਾਰ ਪਈ ਆ ਹਜੇ, ਮੈਨੂੰ ਤਾਂ ਵੱਡੀਆਂ ਵੱਡੀਆਂ ਆਫਰਾਂ ਸੀ।
ਹੂੰ ਸਤਿ ਸ਼੍ਰੀ ਅਕਾਲ ਜੀ, Punjabi Radio U S A ਤੇ ਪੰਜਾਬੀ ਟੀਵੀ ਯੂ ਐਸ ਏ ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਪ੍ਰੀਤ ਕੌਜਾ। ਅਸੀਂ ਬਰਨਾਲੇ ਦੇ ਵਿੱਚ ਪਹੁੰਚੇ ਹੋਏ ਹਾਂ। ਬਰਨਾਲੇ ਦੇ ਵਿੱਚ ਵੀ ਜ਼ਿਮਨੀ ਚੋਣ ਹੈ ਕਿਉਂਕਿ ਇੱਥੋਂ Meet Hayer ਐਮਪੀ ਬਣ ਜਾਂਦੇ ਨੇ ਤੇ ਇਹ ਸੀਟ ਵਿਹਲੀ ਹੋ ਗਈ ਸੀ। ਚਰਚਾਵਾਂ ਪਹਿਲਾਂ ਇਹ ਸੀ ਕਿ ਜਿਹੜਾ ਗਿੱਦੜਬਾਹਾ ਹੈ ਉਹ ਹੌਟ ਸੀਟ ਬਣੇਗਾ ਤੇ ਉੱਥੇ ਸਭ ਤੋਂ ਵੱਧ ਨਜ਼ਰਾਂ ਲੋਕਾਂ ਦੀਆਂ ਟਿਕੀਆਂ ਰਹਿਣਗੀਆਂ, ਪਰ ਜਿਵੇਂ ਜਿਵੇਂ ਚੋਣ ਨੇੜੇ ਆਈ, ਉਮੀਦਵਾਰਾਂ ਦਾ ਐਲਾਨ ਹੋਇਆ, ਤਾਂ ਉਸ ਤੋਂ ਬਾਅਦ ਜਦੋਂ ਇਹ ਦਾਇਰਾ ਖੁੱਲ੍ਹਿਆ ਤਾਂ ਇਹ ਦਾਇਰਾ ਇੰਨਾ ਵਿਸ਼ਾਲ ਹੋ ਗਿਆ ਕਿ ਹੁਣ ਗਿੱਦੜਬਾਹਾ ਤੇ ਬਰਨਾਲਾ ਘੱਟ ਨਹੀਂ ਨੇ। ਬਰਨਾਲੇ ਨੂੰ ਵੀ ਉਸੇ ਅੱਖ ਦੇ ਨਾਲ ਦੇਖਿਆ ਜਾ ਰਿਹਾ ਕਿਉਂਕਿ ਇੱਥੇ ਗੁਰਦੀਪ ਬਾਠ ਨੇ ਜਦੋਂ ਆਪਣੀ ਪਾਰਟੀ ਤੋਂ ਟਿਕਟ ਨਾ ਮਿਲਣ ਕਰਕੇ ਬਗਾਵਤ ਕੀਤੀ ਜਾਂ ਆਪਣੇ ਪੱਧਰ ਦੇ ਉੱਪਰ ਉਹਨਾਂ ਨੇ ਉਮੀਦਵਾਰੀ ਆਪਣੀ ਐਲਾਨ ਦਿੱਤੀ ਕਿ ਮੈਂ ਇੱਥੋਂ ਚੋਣ ਲੜਨਾ ਹੈ, ਲੜਨੀ ਹੈ, ਤਾਂ ਉਸ ਤੋਂ ਬਾਅਦ ਸਮੀਕਰਨ ਬਿਲਕੁਲ ਬਦਲ ਗਏ ਨੇ। ਗੁਰਦੀਪ ਬਾਠ ਬਾਈ ਹੁਣੀ ਸਾਡੇ ਨਾਲ ਨੇ, ਗੱਲਬਾਤ ਉਹਨਾਂ ਨਾਲ ਕਰਕੇ ਆਪਾਂ ਸਾਰੇ ਵਿਸ਼ਿਆਂ ਤੇ ਚਾਨਣਾ ਪਾਵਾਂਗੇ। ਬਹੁਤ ਬਹੁਤ ਸਵਾਗਤ ਹੈ ਬਾਈ ਜੀ।
ਧੰਨਵਾਦ ਜੀ, ਧੰਨਵਾਦ।
ਬਾਈ, ਜਿੱਦਾਂ ਗੱਲ ਕੀਤੀ ਕਿ ਗਿੱਦੜਬਾਹੇ ਦੀ ਤਾਂ ਸਾਰੇ ਗੱਲ ਕਰਦੇ ਸੀ ਕਿ ਉੱਥੇ ਸਮੀਕਰਨ ਬਹੁਤ ਟੇਢੇ ਨੇ ਉੱਥੇ ਪਤਾ ਨਹੀਂ ਵੱਡੇ ਵੱਡੇ ਦਿੱਗਜ ਭਿੜ ਰਹੇ ਨੇ, ਪਰ ਜਿਹੜਾ ਬਰਨਾਲਾ ਹੈ ਉਹਦੇ 'ਚ ਤੁਸੀਂ ਪੂਰੀ ਗਰਮੀ ਵਧਾਤੀ। ਇਹ ਗਰਮੀ ਵਧਣ ਦਾ ਜਿਹੜਾ ਮੁੱਖ ਕਾਰਨ ਤਾਂ ਇਹੀ ਦੱਸਿਆ ਜਾਂਦਾ ਹੈ ਜਾਂ ਮੰਨਿਆ ਜਾਂਦਾ ਹੈ ਕਿ ਟਿਕਟ ਨਾ ਮਿਲਣਾ, ਪਰ ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ? ਤੁਹਾਡਾ ਕੀ ਕਹਿਣਾ ਹੈ ਇਸ ਸਾਰੇ ਵਿਸ਼ੇ ਦੇ ਉੱਪਰ, ਜੋ ਕੁਝ ਹੋਇਆ ਬੀਤੇ ਦਿਨਾਂ 'ਚ ਤੁਹਾਡੇ ਨਾਲ, ਤੁਹਾਡੀ ਪਾਰਟੀ ਦੇ ਅੰਦਰ, ਤੇ ਤੁਸੀਂ ਇਸ ਸਥਿਤੀ 'ਚ ਅੱਜ ਖੜੇ ਹੋ ਕਿ ਆਪਣੀ ਪਾਰਟੀ ਜਿਹਦੇ ਲਈ ਤੁਸੀਂ ਪਿਛਲੇ ਸੱਤ ਅੱਠ ਸਾਲ ਤੋਂ ਯੋਜਨਾ ਬੋਰਡ ਦੇ ਪ੍ਰਧਾਨ ਰਹਿੰਦਿਆਂ ਹੋਇਆਂ ਲੋਕਾਂ ਨੂੰ ਇਹ ਗਿਣਾਇਆ ਕਿ ਅਸੀਂ ਆਹ ਕੀਤਾ, ਉਹ ਕੀਤਾ, ਇਦਾਂ ਕੀਤਾ, ਹੁਣ ਉਹਦੇ ਉਲਟ ਸਾਰਾ ਕੁਝ ਤੁਹਾਨੂੰ ਇਹ ਕਹਿਣਾ ਪੈ ਰਿਹਾ ਵੀ ਆਹ ਪਾਰਟੀ 'ਚ ਆਹ ਕਮੀਆਂ ਨੇ, ਆਹ ਗਲਤੀਆਂ ਨੇ, ਤੁਸੀਂ ਮੈਨੂੰ ਚੁਣੋ।
ਦੇਖੋ ਜੀ, ਅਸੀਂ ਜਦੋਂ ਦੋ ਹਜ਼ਾਰ ਚੌਦਾਂ, ਪੰਦਰਾਂ, ਸੋਲਾਂ ਉਹ ਇਨੀਸ਼ੀਅਲ ਪੀਰੀਅਡ ਸੀ ਜਦੋਂ ਅਸੀਂ ਆਮ ਆਦਮੀ ਪਾਰਟੀ ਨਾਲ ਜੁੜੇ ਸੀ,
ਹੂੰ
ਉਦੋਂ ਅਸੀਂ ਆਮ ਆਦਮੀ ਪਾਰਟੀ ਨਾਲ ਸੱਤਾ ਮਾਣਨ ਵਾਸਤੇ ਨਹੀਂ ਸੀ ਜੁੜੇ।
ਠੀਕ ਹੈ ਜੀ।
ਅਸੀਂ ਜੁੜੇ ਜੁੜੇ ਸੀ ਵੀ ਇੱਥੇ ਯਾਰ ਸੁਧਾਰ ਹੋ ਸਕੇ, ਕਿਉਂਕਿ ਪੁਰਾਣੀਆਂ ਰਵਾਇਤੀ ਪਾਰਟੀਆਂ ਨੇ ਬਹੁਤ ਜ਼ਿਆਦਾ ਘਾਣ ਕੀਤਾ ਸੀ ਪੰਜਾਬ ਦਾ। ਸੋ ਜਿੰਨੇ ਪੰਜਾਬ ਦੇ ਦਰਦੀ ਸੀ, ਜਿੰਨੇ ਪੰਜਾਬ ਦਾ ਦਰਦ ਰੱਖਣ ਵਾਲੇ ਲੋਕ ਸੀ, ਉਹਨੂੰ ਤੁਸੀਂ ਇਹ ਕਹਿ ਲਓ ਵੀ ਉਹ ਇਨਕਲਾਬੀ ਲੋਕ ਸੀ, ਉਹ ਆਮ ਆਦਮੀ ਪਾਰਟੀ ਵੱਲ ਨੂੰ ਵਧੇ।
ਹੂੰ ਹੂੰ
ਆਮ ਆਦਮੀ ਪਾਰਟੀ ਦਾ ਉਹਨਾਂ ਨੇ ਪੱਲਾ ਫੜਿਆ। ਉਹਨਾਂ ਚੋਂ ਹੀ ਅਸੀਂ ਸੀ।
ਹੂੰ
ਅਸੀਂ ਆਪਦੇ ਕਾਰੋਬਾਰ ਛੱਡ ਕੇ, ਕੰਮਕਾਰ ਛੱਡ ਕੇ, ਮੈਂ ਇੰਜੀਨੀਅਰਿੰਗ ਕਾਲਜ ਪੜ੍ਹਾਉਂਦਾ ਸੀ, ਅਸੀਂ ਛੱਡ ਕੇ ਇੱਧਰ ਨੂੰ ਲੱਗੇ, ਆਮ ਆਦਮੀ ਪਾਰਟੀ ਦਾ ਸਾਥ ਦਿੱਤਾ। ਟਿਕਟਾਂ ਵਾਸਤੇ ਸਾਡਾ ਨਾ ਉਦੋਂ ਰੌਲਾ ਸੀ ਨਾ ਹੁਣ, ਕਿਉਂਕਿ ਜੇ ਟਿਕਟਾਂ ਦਾ ਰੌਲਾ ਹੁੰਦਾ, ਜਿਵੇਂ ਕਿ ਉਹ ਟਿਕਟ ਨਾ ਮਿਲੀ, ਟਿਕਟ ਦਾ ਫਿਰ ਰੌਲਾ ਤਾਂ ਦੋ ਹਜ਼ਾਰ ਬਾਈ 'ਚ ਹੀ ਪੈ ਜਾਂਦਾ, ਕਿਉਂਕਿ ਅਠਾਰਾਂ ਦਾ ਮੈਂ ਜ਼ਿਲ੍ਹਾ ਪ੍ਰਧਾਨ ਲੱਗਿਆ, ਮੈਂ ਚਾਰ ਸਾਲ ਹੋ ਗਏ ਸੀ ਮੈਨੂੰ ਲਗਾਤਾਰ ਜ਼ਿਲ੍ਹਾ ਪ੍ਰਧਾਨ ਲੱਗੇ ਨੂੰ, ਤੇ ਬਹੁਤਿਆਂ ਜ਼ਿਲ੍ਹਾ ਪ੍ਰਧਾਨਾਂ ਨੂੰ ਪਾਰਟੀ ਨੇ ਟਿਕਟਾਂ ਦਿੱਤੀਆਂ ਸੀ, ਬਹੁਤਿਆਂ ਨੇ ਦਾਅਵੇਦਾਰੀ ਪੇਸ਼ ਕੀਤੀ ਸੀ।
ਜੀ,
ਮਤਲਬ ਕਿ ਜੇ ਮੈਨੂੰ ਇੰਨਾ ਕੋਈ ਟਿਕਟ ਦਾ ਲਾਲਚ ਹੁੰਦਾ ਤਾਂ ਮੈਂ ਉਸ ਵੇਲੇ ਹੀ ਟਿਕਟ ਮੰਗ ਕਰਦਾ, ਮੈਂ ਤਾਂ ਉਦੋਂ ਕੋਈ ਮੰਗ ਵੀ ਨਹੀਂ ਕੀਤੀ ਟਿਕਟ ਦੀ।
ਜੀ।
ਸੋ ਮਸਲਾ ਟਿਕਟ ਦਾ ਨਹੀਂ, ਮਸਲਾ ਹੈਗਾ ਜਿਹੜੇ ਪਾਰਟੀ ਸਿਧਾਂਤਾਂ ਨੂੰ ਲੈ ਕੇ ਚੱਲੀ ਸੀ, ਜਿਹੜੀ ਆਈਡੀਓਲੋਜੀ ਨੂੰ ਲੈ ਕੇ ਚੱਲੀ ਸੀ, ਜਦੋਂ ਉਹ ਤੋਂ ਇਹ ਪਾਸੇ ਹਟ ਗਈ, ਉਹ ਸਿਧਾਂਤਾਂ ਨੂੰ ਛਿੱਕੇ ਟੰਗਣ ਲੱਗ ਗਈ, ਤਾਂ ਫਿਰ ਮੈਨੂੰ ਲੱਗਦਾ ਵੀ ਇਹ ਲਾਜ਼ਮੀ ਸੀ ਕਿਸੇ ਨਾ ਕਿਸੇ ਨੇ ਤਾਂ, ਅੱਜ ਮੈਂ ਬੋਲਿਆ, ਕਿਸੇ ਨਾ ਕਿਸੇ ਨੇ ਤਾਂ ਬੋਲਣਾ ਹੀ ਸੀ, ਜੇ ਮੈਂ ਨਾ ਬੋਲਦਾ ਕੋਈ ਤਾਂ ਕੋਈ ਹੋਰ ਬੋਲਦਾ।
ਹੂੰ ਹੂੰ
ਸੋ ਇਹ ਜ਼ਰੂਰੀ ਸੀ, ਮਤਲਬ ਕਿ ਸੋ ਪਾਰਟੀ ਨੂੰ ਪਤਾ ਲੱਗਣਾ ਚਾਹੀਦਾ। ਮੈਂ ਤਾਂ ਇਹ ਕਹੂੰਗਾ ਵੀ ਸਾਰੀਆਂ ਪਾਰਟੀਆਂ ਨੂੰ ਪਤਾ ਲੱਗਣਾ ਚਾਹੀਦਾ ਵੀ ਜੇ ਸਿਫਾਰਿਸ਼, ਪੈਸਾ ਤੇ ਪਰਿਵਾਰਵਾਦ ਤੁਸੀਂ ਬੜਾਵਾ ਦੇਵੋਗੇ ਤਾਂ ਲੋਕ ਨੇ ਜਿਹੜੇ ਤੁਹਾਨੂੰ ਮੂੰਹ ਨਹੀਂ ਲਾਉਣਗੇ।
ਹੂੰ ਹੂੰ ਬਾਈ, ਇਸ ਗੱਲ ਤੇ ਜ਼ਰਾ ਚਾਨਣਾ ਪਾਇਓ ਕਿ ਤੁਹਾਨੂੰ ਕਦੋਂ ਪਤਾ ਲੱਗਣਾ ਸ਼ੁਰੂ ਹੋ ਗਿਆ ਸੀ ਕਿ ਭਾਈ ਇਹ ਗੇਮ ਪਲਟਦੀ ਨਜ਼ਰ ਆ ਰਹੀ ਹੈ, ਜਾਂ ਤੁਹਾਨੂੰ ਕਦੋਂ ਇਹ ਮਹਿਸੂਸ ਹੋਇਆ ਵੀ ਹੁਣ ਇੱਥੇ ਕੁਝ ਗੜਬੜ ਹੋ ਰਹੀ ਹੈ? ਇਹ ਕਦੋਂ ਤੁਹਾਡੇ ਚਿੱਤ ਚੇਤੇ 'ਚ ਜਾਂ ਤੁਹਾਨੂੰ ਇਨਫੋਰਮੇਸ਼ਨ ਮਿਲੀ, ਇਹਦੇ ਬਾਰੇ ਜ਼ਰਾ ਦੱਸੋ। ਜਾਂ ਫਿਰ ਟਿਕਟ ਪਹਿਲਾਂ ਤੁਹਾਡੀ ਪੱਕੀ ਸੀ, ਇਹ ਵੀ ਦੱਸਿਆ ਜਾ ਰਿਹਾ ਖਬਰਾਂ ਜੋ ਬਾਹਰ ਆ ਰਹੀਆਂ ਨੇ ਕਿ ਤੁਹਾਨੂੰ ਅੰਤਲੇ ਸਮੇਂ ਤੱਕ ਫੋਨ ਕਾਲ ਇਹੀ ਆ ਰਹੇ ਸੀ ਕਿ ਬਾਠ ਸਾਡੇ ਲਈ ਪੱਕਾ ਹੈ, ਬਰਨਾਲੇ ਤੋਂ ਬਾਠ ਦੀ ਹੀ ਟਿਕਟ ਹੈ ਤੇ ਬਾਠ ਹੀ ਲੜੂਗਾ, ਪਰ ਅੰਤਲੇ ਸਮੇਂ 'ਚ ਜਿਹੜੀ ਗੇਮ ਪਲਟੀ ਹੈ ਉਹ ਤੁਹਾਨੂੰ ਪਹਿਲਾਂ ਤੋਂ ਜੱਜਮੈਂਟ ਹੋ ਰਹੀ ਸੀ ਜਾਂ ਕਦੋਂ ਪਤਾ ਲੱਗਾ ਜਾ ਕੇ?
ਨਹੀਂ, ਮੈਨੂੰ ਜੱਜਮੈਂਟ ਨਹੀਂ ਹੋ ਰਹੀ ਸੀ ਜੀ, ਮੈਨੂੰ ਤਾਂ ਕਿਹਾ ਗਿਆ ਸੀ, ਡੇਢ ਮਹੀਨੇ ਦਾ ਕਿਹਾ ਜਾ ਰਿਹਾ ਸੀ ਵੀ ਤੁਸੀਂ ਇਲੈਕਸ਼ਨ ਲੜੋ, ਤੇ ਮੈਂ ਉਹ ਪੂਰੇ ਇਲੈਕਸ਼ਨ ਮੋਡ 'ਚ ਸੀ।
ਹੂੰ ਹੂੰ ਠੀਕ ਹੈ ਜੀ ਹੂੰ ਠੀਕ ਹੈ।
ਮੈਂ ਲੋਕਾਂ 'ਚ ਬੀਇੰਗ ਅ ਕੈਂਡੀਡੇਟ ਜਾ ਰਿਹਾ ਸੀ, ਮੈਂ ਲੋਕਾਂ ਨੂੰ ਕਹਿ ਰਿਹਾ ਸੀ ਵੀ ਆਪਾਂ ਇਲੈਕਸ਼ਨ ਲੜ ਰਹੇ ਹਾਂ।
ਜੀ।
ਲੇਕਿਨ ਜਦੋਂ ਇਹ ਜਿਹੜਾ ਫੈਸਲਾ ਲਿਆ, ਇਹ ਤਾਂ on the spot shocking news ਸੀ ਸਾਡੇ ਸਾਰਿਆਂ ਵਾਸਤੇ, ਕਿਉਂਕਿ ਜਿਨ੍ਹਾਂ ਨੂੰ ਟਿਕਟ ਮਿਲੀ ਆ ਉਹ ਵੀ ਐਂਡ ਤੱਕ ਕਹਿੰਦੇ ਸੀ ਮਿਲੂਗੀ, ਪਤਾ ਨਾ ਮਿਲੂਗੀ।
ਹੂੰ ਹੂੰ
ਉਹ ਤਾਂ ਇੱਕ ਬਲੈਕਮੇਲ ਕਰਕੇ ਮੌਕੇ ਤੇ ਇੱਥੋਂ ਦੇ ਜਿਹੜੇ ਐਮਪੀ ਨੇ ਉਹ ਜਾ ਕੇ ਬਲੈਕਮੇਲ ਕਰਨ ਲੱਗੇ ਵੀ ਮੈਂ ਪਾਰਟੀ ਛੱਡਦਾ, ਤੇ ਉਹਨਾਂ ਨੇ ਟਿਕਟ ਦੇ ਦਿੱਤੀ।
ਠੀਕ ਹੈ, ਠੀਕ ਹੈ।
ਉਹਨਾਂ ਨੂੰ ਸ਼ਾਇਦ ਇਹ ਲੱਗਦਾ ਸੀ ਵੀ ਭਾਈ ਗੁਰਦੀਪ ਬਾਠ ਤਾਂ ਸ਼ਰੀਫ ਆ, ਸ਼ਰੀਫ ਆ, ਪਾਰਟੀ ਦਾ ਸੱਚਾ ਸਿਪਾਹੀ ਆ, ਨਰਮ ਆ, ਉਹਨੇ ਬੋਲਣਾ ਨਹੀਂ, ਉਹਨੂੰ ਟਿਕਾ ਲਾਂਗੇ, ਉਹਨੂੰ ਰੋਕ ਲਾਂਗੇ।
ਹੂੰ ਜੀ,
ਪਰ ਮੈਂ ਇਹ ਕਹਿਣਾ ਚਾਹੁੰਦਾ, ਮੈਂ ਸ਼ਰੀਫ ਹਾਂ, ਕੋਈ ਗੱਲ ਨਹੀਂ, ਉਹਨਾਂ ਦਾ ਅੰਦਾਜ਼ਾ ਗਲਤ ਨਹੀਂ, ਮੈਂ ਸ਼ਰੀਫ ਹਾਂ, ਬਿਲਕੁਲ ਸ਼ਰੀਫ ਹਾਂ, ਪਰ ਮੈਂ ਡਰਪੋਕ ਨਹੀਂ।
ਹੂੰ ਜੀ।
ਸ਼ਰੀਫ ਤੇ ਡਰਪੋਕ 'ਚ ਫਰਕ ਹੁੰਦਾ। ਸੋ ਮੈਂ ਡਰਪੋਕ ਨਹੀਂ, ਮੈਂ ਸ਼ਰੀਫ ਹਾਂ। ਪਰ ਜੇ ਤੁਸੀਂ ਐ ਯਾਰ ਸ਼ਰੀਫ ਬੰਦਿਆਂ ਨੂੰ, ਇਮਾਨਦਾਰ ਬੰਦਿਆਂ ਨੂੰ ਦੱਬਣ ਲੱਗ ਗਏ, ਫਿਰ ਅੱਗੇ ਤੁਸੀਂ ਕੀ ਸਰਵਾਈਵਲ ਚਾਹੁੰਦੇ ਹੋ?
ਜੀ।
ਸੋ ਇਮਾਨਦਾਰੀ ਹੈ ਜਿਹੜਾ ਸਾਡਾ ਗਹਿਣਾ ਜੀ। ਸੋ ਮੈਂ ਇਮਾਨਦਾਰੀ ਦਾ ਪੱਲਾ ਨਾ ਪਹਿਲਾਂ ਛੱਡਿਆ, ਨਾ ਹੁਣ ਛੱਡੂੰਗਾ, ਤੇ ਮੈਂ ਇਹੀ ਲੋਕਾਂ 'ਚ ਲੈ ਕੇ ਜਾ ਰਿਹਾ, ਤੇ ਮੈਂ ਇਹਨਾਂ ਨੂੰ ਵੀ ਇਹੀ ਦੱਸ ਰਿਹਾ, ਸਾਰੀਆਂ ਪਾਰਟੀਆਂ ਨੂੰ, ਵੀ ਇਮਾਨਦਾਰ ਬੰਦੇ ਨੇ ਜਿਹੜੇ ਪਾਰਟੀਆਂ 'ਚ, ਉਹ ਜਿਉਂਦੇ ਰਹਿਣੇ ਜ਼ਰੂਰੀ ਨੇ।
ਹੂੰ ਹੂੰ ਬਾਈ ਇੱਥੇ ਸਵਾਲ ਇਹ ਹੈ, ਇਹ ਇਹ ਸਵਾਲ ਥੋੜਾ ਜਿਹਾ ਟੇਢਾ ਜਿਹਾ ਵੀ ਹੈ, ਕਿਉਂਕਿ ਇਹਨੂੰ ਲੈ ਕੇ ਬਹੁਤ ਵਿਵਾਦ ਬੀਤੇ ਦਿਨਾਂ ਤੋਂ ਵੀ ਚੱਲ ਰਿਹਾ ਹੈ ਕਿ ਜਿਹੜੀ ਸਰਕਾਰ ਹੈ ਦਿੱਲੀੋਂ ਚੱਲਦੀ ਹੈ ਜਾਂ ਫਿਰ ਪੰਜਾਬ 'ਚ ਕਿਸੇ ਦੀ ਚੱਲਦੀ ਹੈ ਜਾਂ ਨਹੀਂ ਚੱਲਦੀ ਹੈ। ਜਿਹੜਾ ਹੁਣ ਕੈਂਡੀਡੇਟ ਹੈ, ਕੀ ਉਹ ਦਿੱਲੀ ਵਾਲਿਆਂ ਦਾ ਚੁਣਿਆ ਹੋਇਆ ਕੈਂਡੀਡੇਟ ਹੈ ਜਾਂ ਪੰਜਾਬ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਸੁਲ੍ਹਾ ਕਰਕੇ ਜਾਂ ਕੋਈ ਬੈਠਕ ਕਰਕੇ ਚੁਣਿਆ? ਇਹ ਸਪਸ਼ਟ ਦੱਸ ਦਿਓ ਵੀ ਦਿੱਲੀ ਵਾਲਿਆਂ ਦਾ ਜਾਂ ਪੰਜਾਬ ਵਾਲਿਆਂ ਦਾ ਕੈਂਡੀਡੇਟ ਹੈ।
ਦੇਖੋ ਜੀ, ਇਹ ਤਾਂ ਕੋਰ ਕਮੇਟੀ ਫੈਸਲਾ ਕਰਦੀ ਹੈ, ਉਹਦੇ ਵਿੱਚ ਦਿੱਲੀ ਦੀ ਲੀਡਰਸ਼ਿਪ ਵੀ ਹੁੰਦੀ ਹੈ, ਪੰਜਾਬ ਦੀ ਲੀਡਰਸ਼ਿਪ ਵੀ ਹੁੰਦੀ ਹੈ, ਕੋਈ ਇੱਕ ਜਣੇ ਦਾ ਫੈਸਲਾ ਨਹੀਂ ਹੁੰਦਾ ਇਹ।
ਹੂੰ ਹੂੰ ਜੀ।
ਸੋ ਕੋਰ ਕਮੇਟੀ ਨੇ ਫੈਸਲਾ ਲਿਆ, ਪਰ ਮੈਂ ਉਹ ਸਾਰੀ ਕੋਰ ਕਮੇਟੀ ਨੂੰ ਮਤਲਬ ਕਿ ਮੈਂ ਦੋਸ਼ੀ ਪਾਉਣਾ। ਜਿਵੇਂ ਪੁਰਾਣੀਆਂ ਪੁਰਾਤਨ ਪਾਰਟੀਆਂ ਡਰਾਇੰਗ ਰੂਮ 'ਚ ਬਹਿ ਕੇ ਫੈਸਲੇ ਕਰ ਦਿੰਦੀਆਂ ਸੀ, ਉਵੇਂ ਡਰਾਇੰਗ ਰੂਮ 'ਚ ਬਹਿ ਕੇ ਫੈਸਲਾ ਹੋਇਆ।
ਹੂੰ ਜੀ।
ਸੋ ਇਹ ਜਿਹੜਾ ਫੈਸਲਾ ਸਾਰਿਆਂ ਦਾ ਸਾਂਝਾ ਤੇ ਸਾਰਿਆਂ ਵਾਸਤੇ ਮੰਦਭਾਗਾ, ਸਾਡੇ ਵਾਸਤੇ ਮੰਦਭਾਗਾ ਵੀ ਜਦੋਂ ਐ ਆਪਾਂ ਪਰਿਵਾਰਵਾਦ, ਭਤੀਜਾਵਾਦ, ਮਾਸੀ ਦਾ ਮੁੰਡਾ ਕਹਿ ਲਓ, ਚੱਬੇਵਾਲ ਤੋਂ ਇਹਨਾਂ ਨੇ ਐਮਪੀ ਦੇ ਮੁੰਡੇ ਨੂੰ ਟਿਕਟ ਦੇਤੀ, ਤਾਂ ਫਿਰ ਵਰਕਰ ਕਿੱਧਰ ਜਾਣਗੇ?
ਹੂੰ ਹੂੰ ਜੀ
ਵਰਕਰ ਕਿਉਂ ਫਿਰ ਤੁਸੀਂ ਕਿਉਂ ਲਾਉਣੇ ਹੋ ਭਾਈ ਬਲਾਕ ਪ੍ਰਧਾਨ, ਕਿਉਂ ਲਾਉਣੇ ਹੋ ਜ਼ਿਲ੍ਹਾ ਪ੍ਰਧਾਨ? ਬੰਦ ਕਰੋ ਇਹ ਢਾਂਚੇ ਵਾਲਾ ਜਿਹੜਾ ਡਰਾਮਾ ਕਰ ਰਹੇ ਹੋ ਤੁਸੀਂ, ਇਹ ਢਾਂਚਾ ਹੀ ਬੰਦ ਕਰ ਦਿਓ, ਇਹ ਡਰਾਮਾ ਕਿਉਂ ਕਰ ਰਹੇ ਹੋ?
ਜੀ।
ਸੋ ਮੈਂ ਇਹਨਾਂ ਨੂੰ ਇਹ ਕਹਿਣਾ ਚਾਹੁੰਦਾ ਸਾਰੀਆਂ ਪਾਰਟੀਆਂ ਨੂੰ ਵੀ ਜਾਂ ਤਾਂ ਡਰਾਮਾ ਕਰੋ, ਜਾਂ ਤਾਂ ਇਹ ਢਾਂਚਾ ਬਣਾਓ, ਇਹ ਢਾਂਚੇ ਦੇ ਅਕੋਰਡਿੰਗਲੀ ਚੱਲੋ, ਜਾਂ ਫਿਰ ਇਹ ਢਾਂਚਾ ਸਿੱਟ ਦਿਓ।
ਹੂੰ
ਤੁਸੀਂ ਕਹਿ ਦਿਓ ਵੀ ਸਾਡਾ ਕੋਈ ਸੰਗਠਨ ਨਹੀਂ, ਕੋਈ ਜ਼ਿਲ੍ਹਾ ਪ੍ਰਧਾਨ ਨਹੀਂ ਲਾਉਣਾ, ਕੋਈ ਬਲਾਕ ਪ੍ਰਧਾਨ ਨਹੀਂ ਲਾਉਣਾ, ਕੋਈ ਬੂਥ ਇੰਚਾਰਜ ਨਹੀਂ ਲਾਉਣਾ, ਕੋਈ ਬੂਥ ਪ੍ਰਧਾਨ ਨਹੀਂ ਲਾਉਣਾ। ਤੁਸੀਂ ਜਿਹੜਾ ਨੂੰ ਟਿਕਟਾਂ ਦਿੱਤੀਆਂ ਉਹਨਾਂ ਨੂੰ ਕਹੋ ਵੀ ਤੁਹਾਡੇ ਰਿਸ਼ਤੇਦਾਰਾਂ ਤੋਂ ਵੋਟਾਂ ਪਵਾਉਣ, ਰਿਸ਼ਤੇਦਾਰਾਂ ਕੋਲ ਜਾਣ ਤੇ ਰਿਸ਼ਤੇਦਾਰਾਂ ਤੋਂ ਵੋਟਾਂ ਪਵਾਉਣ, ਫਿਰ ਰਿਸ਼ਤੇਦਾਰਾਂ ਦੀ ਪੋਲਿਟਿਕਸ ਕਰੋ ਨਾ, ਫਿਰ ਢਾਂਚੇ ਕਿਉਂ ਬਣਾ ਰਹੇ ਹੋ?
ਜੀ। ਹੂੰ ਹੂੰ ਜੀ।
ਸੋ ਮੈਂ ਇਹ ਸੁਨੇਹਾ ਜਿਹੜਾ ਸਾਰੀਆਂ ਪਾਰਟੀਆਂ ਨੂੰ ਦੇਣਾ ਚਾਹੁੰਦਾ।
ਇਹ ਇਹ ਤਾਂ ਬਿਲਕੁਲ ਤੁਸੀਂ ਸਹੀ ਗੱਲ ਕਹਿ ਰਹੇ ਹੋ ਕਿ ਢਾਂਚੇ ਸਾਰੀਆਂ ਪਾਰਟੀਆਂ ਦੇ ਨੇ, ਕਿਉਂਕਿ ਰਜਿਸਟਰ ਹੋਣਾ ਹੁੰਦਾ, ਪਰ ਉਸ ਤੋਂ ਅੱਗੇ ਉਹਨਾਂ ਨੂੰ ਕਦੀ ਵਰਤਿਆ ਨਹੀਂ ਜਾਂਦਾ।
ਹਾਂ, ਵਰਤਿਆ।
ਅਸੀਂ ਜਿੱਦਾਂ ਤੁਸੀਂ ਡਰਾਇੰਗ ਰੂਮ ਦੀ ਗੱਲ ਕੀਤੀ, ਉੱਥੇ ਬਹਿ ਕੇ ਫੈਸਲੇ ਹੋ ਜਾਂਦੇ। ਬਹੁਤੀਆਂ ਪਾਰਟੀਆਂ ਇਹ ਕਹਿ ਦਿੰਦੀਆਂ ਨੇ ਕਿ ਸਾਡੇ ਪ੍ਰਧਾਨ ਸਾਹਿਬ ਦਾ ਫੈਸਲਾ ਅੰਤਿਮ ਫੈਸਲਾ ਹੋਊਗਾ, ਅਸੀਂ ਤਾਂ ਨਾਮ ਦੇ ਦੇਣੇ ਆ, ਐ ਹੁੰਦਾ।
ਹੂੰ
ਪਰ ਤੁਸੀਂ ਜਰਾ ਦੱਸ ਸਕਦੇ ਹੋ ਕਿ ਜਿਹੜੇ ਹੁਣ ਆਮ ਆਦਮੀ ਪਾਰਟੀ ਦੇ ਇੱਥੋਂ ਉਮੀਦਵਾਰ ਨੇ, ਉਹਨਾਂ ਨੇ ਤੁਹਾਡੇ ਨਾਲ ਰਲ ਕੇ ਜਾਂ ਤੁਹਾਡੇ ਤੋਂ ਅਲੱਗਾ ਇੱਥੇ ਬਰਨਾਲੇ 'ਚ ਕਿੰਨਾ ਕੁ ਕੰਮ ਕੀਤਾ? ਤੁਸੀਂ ਉਹਨਾਂ ਨੂੰ ਵਿਚਰਦਿਆਂ ਦੇਖਿਆ ਹੋਵੇ ਜਾਂ ਫਿਰ ਕੋਈ ਇਦਾਂ ਦਾ ਮਾਰਕਾ ਮਾਰਿਆ ਹੋਵੇ ਜਿਹਦੇ ਕਰਕੇ ਬਾਠ ਤੋਂ ਉੱਤੇ ਦਿਖਿਆ ਧਾਲੀਵਾਲ?
ਨਹੀਂ, ਉਹਨਾਂ ਨੇ ਬਹੁਤ ਕੰਮ ਕੀਤਾ ਜੀ।
ਜਿਵੇਂ
ਹਰਿੰਦਰ ਧਾਲੀਵਾਲ ਨੇ ਬਹੁਤ ਕੰਮ ਕੀਤਾ, ਪਰ ਕੰਮ ਉਹਨੇ ਮੀਤ ਹੇਅਰ ਦਾ ਕੀਤਾ, ਪਾਰਟੀ ਦਾ ਕੰਮ ਨਹੀਂ ਕੀਤਾ।
ਪਾਰਟੀ ਦਾ ਨਹੀਂ ਕੀਤਾ
ਉਹਨੇ ਮੀਤ ਹੇਅਰ ਦਾ ਕੰਮ ਕੀਤਾ ਤੇ ਮੀਤ ਹੇਅਰ ਦੇ ਉਹ ਘਰੇ ਰਹਿੰਦਾ ਪਿਛਲੇ ਦਸ ਸਾਲਾਂ ਤੋਂ, ਖੁਦ ਕਹਿ ਰਹੇ ਆ ਉਹ ਔਨ ਰਿਕਾਰਡ ਕੈਮਰੇ ਦੇ ਸਾਹਮਣੇ।
ਜੀ। ਅੱਛਾ ਜੀ।
ਤੁਸੀਂ ਮੈਨੂੰ ਇਹ ਗੱਲ ਦੱਸੋ, ਕਿਹੜਾ ਵਰਕਰ ਆ ਜੀ ਜਿਹੜਾ ਲੀਡਰ ਦੇ ਘਰੇ ਦਸ ਦਿਨ ਵੀ ਰਹਿੰਦਾ ਹੋਵੇ?
ਹੂੰ
ਕੋਈ ਲੀਡਰ ਰੱਖਦਾ ਕਿਸੇ ਵਰਕਰ ਨੂੰ ਦਸ ਦਿਨ?
ਉਹ ਤਾਂ ਰਿਸ਼ਤੇਦਾਰ ਦੱਸ ਰਹੇ ਨੇ, ਕਹਿੰਦੇ ਰਿਸ਼ਤੇਦਾਰ।
ਹਾਂ, ਫਿਰ ਮੈਂ ਤੁਹਾਨੂੰ ਉਹੀ ਕਹਿਣਾ ਨਾ, ਰਿਸ਼ਤੇਦਾਰ ਆ, ਪਰਿਵਾਰਕ ਮੈਂਬਰ ਆ, ਦਸ ਸਾਲਾਂ ਤੋਂ ਘਰੇ ਰਹਿ ਰਿਹਾ ਤੇ ਐਕਸਪੈਕਟ ਕਰ ਰਹੇ ਨੇ ਵੀ ਬਰਨਾਲੇ ਦੇ ਲੋਕ ਪਹਿਲਾਂ ਜਿਸ ਘਰੇ ਐਮਪੀ ਬਣਾਇਆ ਉਸੇ ਘਰੇ ਐਮਐਲਏ ਬਣਾਉਣ।
ਹੂੰ
ਯਾਰ ਬਰਨਾਲੇ ਦੇ ਲੋਕ ਇੰਨੇ ਤੁਸੀਂ ਭੋਲੇ ਸਮਝ ਲਏ ਵੀ ਤੁਹਾਡੇ ਮਗਰ ਲੱਗ ਜਾਣਗੇ, ਵੀ ਤੁਸੀਂ ਜਿਹਨੂੰ ਮਰਜ਼ੀ ਟਿਕਟ ਦੇ ਦੋਗੇ ਤਾਂ ਬਰਨਾਲੇ ਦੇ ਲੋਕ ਵੋਟਾਂ ਪਾ ਦੇਣਗੇ।
ਹੂੰ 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 ਹੂੰ
ਸੋ ਇਹ ਇਹਨਾਂ ਦੇ ਭੁਲੇਖੇ ਨੇ। ਜਿੰਨਾ ਕਿ ਮੈਂ, ਕਿਉਂਕਿ ਪੰਜ ਦਿਨ ਰਹਿ ਗਏ ਪ੍ਰਚਾਰ ਦੇ, ਮੈਨੂੰ ਦਸ ਦਿਨ ਹੋ ਗਏ ਲਗਾਤਾਰ ਮੈਂ ਲੋਕਾਂ 'ਚ ਜਾ ਰਿਹਾ, ਜਿੰਨਾ ਭਰਵਾਂ ਹੁੰਗਾਰਾ ਮਿਲ ਰਿਹਾ, ਮੈਨੂੰ ਇਹ ਲੱਗਦਾ ਵੀ ਇਹਨਾਂ ਦੀ ਇਸ ਵਾਰ ਜ਼ਮਾਨਤ ਜ਼ਬਤ ਹੋਊਗੀ।
ਹੂੰ ਹੂੰ
ਮੈਂ ਸ਼ੋਰ ਹਾਂ ਇਸ ਗੱਲ।
ਬਾਈ ਜਦੋਂ ਜੀ ਜਦੋਂ ਇੱਥੇ ਮੁੱਖ ਮੰਤਰੀ ਸਾਹਿਬ ਪ੍ਰਚਾਰ ਲਈ ਆਉਂਦੇ ਨੇ, ਉਹਨਾਂ ਨੂੰ ਸਵਾਲ ਤੁਹਾਡੇ ਬਾਰੇ ਕੀਤਾ ਜਾਂਦਾ ਹੈ ਕਿ ਗੁਰਦੀਪ ਬਾਠ ਇਕੱਲੇ ਤੌਰ ਤੇ ਮੈਦਾਨ ਦੇ ਵਿੱਚ ਹੈ, ਤੇ ਉਹਨਾਂ ਨੇ ਕਿਹਾ ਕਿ ਸੰਵਿਧਾਨਕ ਹੱਕ ਹੈ, ਆ ਸਕਦੇ ਨੇ। ਉਸ ਤੋਂ ਬਾਅਦ ਇੱਕ ਚਰਚਾ ਇਹ ਵੀ ਚੱਲੀ ਕਿ ਗੁਰਦੀਪ ਬਾਠ ਦੇ ਪਿੱਛੇ ਮੁੱਖ ਮੰਤਰੀ ਸਾਹਿਬ ਨੇ, ਪਰ ਮੀਤ ਹੇਅਰ ਦੇ ਪਿੱਛੇ ਦਿੱਲੀ ਵਾਲੇ ਸੀ, ਇਸੇ ਕਰਕੇ ਸਾਰਾ ਕੁਝ ਹੋਇਆ। ਨਾ ਤਾਂ ਮੀਤ ਹੇਅਰ ਨੇ ਹਾਲੇ ਤੱਕ ਕੋਠੀ ਛੱਡੀ ਹੈ, ਮੀਤ ਹੇਅਰ ਉਹ ਕੋਠੀ ਤੇ ਹੀ ਕਬਜ਼ਾ ਰੱਖਣਾ ਚਾਹੁੰਦਾ ਹੈ ਇਹ ਐਮਐਲਏ ਬਣਾ ਕੇ ਵੀ। ਤੇ ਇਸੇ ਦੇ ਨਾਲ ਜਿਹੜੀ ਗੱਲ ਮੈਂ ਪਹਿਲਾਂ ਕੀਤੀ ਹੈ ਕਿ ਜਿਹੜਾ ਬਾਠ ਹੈ ਉਸ ਨੂੰ ਮੁੱਖ ਮੰਤਰੀ ਸਾਹਿਬ ਦਾ ਥਾਪੜਾ, ਮੁੱਖ ਮੰਤਰੀ ਸਾਹਿਬ ਚਾਹੁੰਦੇ ਤਾਂ ਇਹਨੂੰ ਹੀ ਐਮਐਲਏ ਸ਼ਿਪ ਲਈ ਖੜਾ ਕਰਨਾ ਸੀ, ਪਰ ਇਹ ਗੇਮ ਉਲਟ ਗਈ ਦਿੱਲੀੋਂ। ਕੀ ਕਹੋਗੇ?
ਦੇਖੋ, ਮੈਂ ਤਾਂ ਦੇਖੋ ਥਾਪੜਾ, ਮੈਂ ਤਾਂ ਕਹਿਣਾ ਜੀ ਮੈਨੂੰ ਥਾਪੜਾ ਸਾਰੇ ਦੇਣ, ਚਾਹੇ ਅਰਵਿੰਦ ਕੇਜਰੀਵਾਲ ਹੋਣ, ਚਾਹੇ ਭਗਵੰਤ ਸਿੰਘ ਮਾਨ ਹੋਣ।
ਹੂੰ ਹਾਲੇ ਵੀ।
ਹਾਂ, ਮੈਂ ਚਾਹਣਾ ਵੀ ਦੇਖੋ ਇਮਾਨਦਾਰ ਬੰਦੇ ਨੂੰ ਸਾਰੇ ਸਾਰਿਆਂ ਦਾ ਸਾਥ ਚਾਹੀਦਾ। ਮੈਂ ਤਾਂ ਜਿਵੇਂ ਲੋਕਾਂ ਤੋਂ ਵੋਟਾਂ ਮੰਗ ਰਿਹਾ, ਮੇਰੇ ਲਈ ਤਾਂ ਉਹ ਵੀ ਉਹ ਨੇ ਇੱਕ ਵੋਟਰ ਨੇ ਨਾ, ਵੋਟਰ ਨੇ, ਸਪੋਰਟਰ ਨੇ, ਉਹਨਾਂ ਦੀ ਜਿੰਨੀ ਵੀ ਇੱਥੇ ਸਪੋਰਟ ਆ ਉਹ ਦੇਣ।
ਹੂੰ ਜੀ। ਹੂੰ ਹੂੰ
ਮੈਂ ਤਾਂ ਸਾਰਿਆਂ ਤੋਂ ਕਹਿ ਰਿਹਾ ਵੀ ਦੇਖੋ ਇਮਾਨਦਾਰ ਬੰਦੇ ਦਾ ਸਾਥ ਆ ਜਿਹੜਾ ਉਹ ਸਾਰਿਆਂ ਨੂੰ ਦੇਣਾ ਚਾਹੀਦਾ।
ਜੀ ਜੀ
ਤਾਂ ਹੀ ਤਾਂ ਮੈਂ ਇਹ ਲੜਾਈ ਲੜ ਰਿਹਾ ਵੀ ਜੇ ਆਪਾਂ ਇਮਾਨਦਾਰੀ ਤੋਂ ਥਿੜਕੇ ਆ, ਜੇ ਆਪਾਂ ਬੇਈਮਾਨੀ ਨੂੰ ਪ੍ਰੈਫਰੈਂਸ ਦਿੱਤੀ ਆ, ਤਾਂ ਦੇਖੋ ਹਾਲਾਤ ਕੀ ਹੋ ਗਏ ਵੀ ਬਰਨਾਲੇ ਦੇ ਵਿੱਚ ਕੋਈ ਬੰਦਾ ਇਹ ਗੱਲ ਕਹਿਣ ਨੂੰ ਤਿਆਰ ਨਹੀਂ ਵੀ ਸਰਕਾਰ ਆ ਜਿਹੜੀ ਉਹ ਟੱਕਰ 'ਚ ਵੀ ਆ।
ਹੂੰ
ਤੁਸੀਂ ਸਰਵੇ ਕਰ ਸਕਦੇ ਹੋ ਬਰਨਾਲੇ ਦੇ ਵਿੱਚ, ਤੁਸੀਂ ਸਰਵੇ ਕਰ ਸਕਦੇ ਹੋ, ਬਾਜ਼ਾਰਾਂ 'ਚ ਤੁਸੀਂ ਜਾ ਸਕਦੇ ਹੋ, ਪਿੰਡਾਂ 'ਚ ਤੁਸੀਂ ਜਾ ਸਕਦੇ ਹੋ।
ਹੂੰ
ਜਦੋਂ ਕੋਈ ਗੱਲ ਆਮ ਆਦਮੀ ਪਾਰਟੀ ਦੀ ਕਰਦੇ ਆ ਤਾਂ ਉਹ ਕਹਿੰਦੇ ਆ ਨਹੀਂ ਨਹੀਂ ਜੀ, ਉਹ ਤਾਂ ਛੱਡੋ ਤੁਸੀਂ, ਇਹ ਤਾਂ ਜਾਂ ਤਾਂ ਬਾਠ ਜਿੱਤੂ ਜਾਂ ਦੂਜੇ ਕੈਂਡੀਡੇਟਾਂ ਦੇ ਨਾਮ ਲਏ ਜਾਂਦੇ ਆ ਵੀ ਉਹਨਾਂ ਉਹਨਾਂ ਨਾਲ ਟੱਕਰ ਆ।
ਹੂੰ
ਕੋਈ ਕਹਿ ਕੋਈ ਕਹਿੰਦਾ, ਤੁਸੀਂ ਬਾਜ਼ਾਰ ਜਾ ਕੇ ਪੁੱਛੋ, ਕੋਈ ਕਹਿੰਦਾ ਗੁਰਦੀਪ ਬਾਠ ਤੇ ਕੇਵਲ ਸਿੰਘ ਢਿੱਲੋਂ ਦੀ ਟੱਕਰ ਆ, ਕੋਈ ਕਹਿੰਦਾ ਜੀ ਗੁਰਦੀਪ ਬਾਠ ਤੇ ਕਾਲੇ ਢਿੱਲੋਂ ਦੀ ਟੱਕਰ ਆ।
ਧਾਲੀਵਾਲ ਨੂੰ ਨਹੀਂ ਗਿਣਦੇ। ਹੂੰ ਠੀਕ ਹੈ ਜੀ। ਹੂੰ
ਮਤਲਬ ਕਿ ਲੋਕ ਚਲੋ ਆਪਣੀ ਆਪਣੀ ਸਮਝ ਨਾਲ ਨਾ ਲੋਕ ਅੰਦਾਜ਼ੇ ਲਾ ਰਹੇ ਨੇ, ਪਰ ਸਰਕਾਰ ਦੀ ਤਾਂ ਕੋਈ ਟੱਕਰ ਦੀ ਵੀ ਨਹੀਂ ਗੱਲ ਕਰ ਰਿਹਾ।
ਜੀ ਜੀ ਹੂੰ
ਮਤਲਬ ਕਿ ਇਹ ਅਨਫੋਰਚੂਨੇਟ ਦੇਖੋ ਵੀ ਸਰਕਾਰ ਨੇ ਜਿਮਣੀ ਚੋਣਾਂ ਸਰਕਾਰ ਬੜੀ ਆਸਾਨੀ ਨਾਲ ਜਿੱਤ ਜਾਂਦੀ ਹੁੰਦੀ ਆ
ਇਹ ਧਾਰਨਾ ਬਣੀ ਹੋਈ ਹੈ ਕਿ ਆਮ ਤੌਰ ਤੇ ਜ਼ਿਮਨੀ ਚੋਣਾਂ ਹੁੰਦੀਆਂ ਹੀ ਸਰਕਾਰ ਦੀਆਂ ਨੇ।
ਹਾਂ ਸਰਕਾਰ ਦੀਆਂ। ਤੇ ਹੁਣ ਇਸ ਵਾਰ ਦੇਖਿਓ ਤੁਸੀਂ, ਇਸੇ ਜਿਮਣੀ ਚੋਣ 'ਚ ਇਹਨਾਂ ਦੀ ਜ਼ਮਾਨਤ ਜ਼ਬਤ ਹੋਊਗੀ, ਸਰਕਾਰ ਦੀ ਜ਼ਮਾਨਤ ਜ਼ਬਤ ਹੋਊਗੀ।
ਹੂੰ ਹੋਊਗੀ।
ਮੈਂ ਮੈਂ ਬੜੇ ਵਿਸ਼ਵਾਸ ਨਾਲ ਕਹਿ ਰਿਹਾ ਕਿਉਂਕਿ ਮੈਨੂੰ ਬਰਨਾਲੇ ਤੇ ਪੂਰਾ ਪੂਰਾ ਭਰੋਸਾ।
ਬਾਈ ਵੋਟਰਾਂ ਦੀ ਗੱਲ ਕਰ ਲੈਂਦੇ ਆ, ਤੁਹਾਡੇ ਹਲਕੇ ਦੇ ਵਿੱਚ ਜੇ ਗੱਲ ਕਰੀਏ ਬਰਨਾਲੇ ਸ਼ਹਿਰ ਦੀ, ਅੱਸੀ ਹਜ਼ਾਰ ਦੇ ਕਰੀਬ ਕੱਲੀ ਸ਼ਹਿਰ ਦੀ ਵੋਟ ਹੈ, ਪਰ ਦੂਸਰੇ ਪਾਸੇ ਜਿਹੜੀ ਪਾਰਟੀ ਮੈਦਾਨ ਚੋਂ ਪਾਸੇ ਹੋ ਗਈ ਹੈ, ਪੰਜਾਬ ਦੀ ਇੱਕੋ ਇੱਕ ਪਾਰਟ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ, ਉਸ ਦੇ ਵੋਟਰ ਨੂੰ ਲੈ ਕੇ ਕੋਈ ਰਣਨੀਤੀ ਹੈ, ਕੋਈ ਗੱਲਬਾਤ ਕਿਸੇ ਤੱਕ ਪਹੁੰਚ ਕੀਤੀ ਗਈ ਹੋਵੇ ਜਾਂ ਤੁਹਾਡੇ ਮਨ ਦੇ ਵਿੱਚ ਕੋਈ ਇੱਛਾ ਹੋਵੇ ਕਿ ਜੇਕਰ ਜਿਹੜਾ ਉਹਨਾਂ ਦਾ ਕੋਰ ਉਹ ਹੈ, ਵੋਟਰ ਹੈ, ਉਹਨੇ ਕਿਸੇ ਪਾਸੇ ਜਾਣਾ ਹੈ ਤਾਂ ਉਹ ਕਿਉਂ ਨਾ ਤੁਹਾਡੇ ਵੱਲ ਆਵੇ, ਕੋਈ ਇਹੋ ਜਿਹੀ ਤੁਹਾਡੇ ਵੱਲੋਂ ਰਣਨੀਤੀ ਜਾਂ ਕੋਈ ਉਪਾਅ ਕੀਤਾ ਗਿਆ ਹੋਵੇ ਇਹਦੇ ਲਈ?
ਦੇਖੋ ਜੀ, ਮੈਂ ਰਣਨੀਤੀਕਾਰ ਨਾ ਅੱਜ ਆ ਨਾ ਕੱਲ੍ਹ ਆ, ਕਿਉਂਕਿ ਮੈਂ ਜੇ ਐਡੀਆਂ ਕੈਲਕੂਲੇਸ਼ਨਾਂ ਕਰਨ ਵਾਲਾ ਹੁੰਦਾ ਤਾਂ ਮੈਨੂੰ ਤਾਂ ਪੰਜਾਬ ਮੰਡੀ ਬੋਰਡ ਦੀ ਕੁਰਸੀ ਦੇ ਰਹੀ ਸੀ ਸਰਕਾਰ, ਮੈਨੂੰ ਕੈਬਨਿਟ ਰੈਂਕ ਦਾ ਰੁਤਬਾ ਦੇ ਰਹੀ ਸੀ।
ਹੂੰ
ਜੇ ਮੈਂ ਹੁਣ ਮੈਨੂੰ ਕਾਗਜ਼ ਕਾਗਜ਼ ਭਰਨ ਤੋਂ ਪਹਿਲਾਂ ਵੀ ਤੁਸੀਂ ਕਾਗਜ਼ ਨਾ ਭਰੋ,
ਕਦੋਂ? ਕਾਗਜ਼ ਭਰਨ ਵਾਲੇ ਦਿਨ? ਹੂੰ ਕਹਿੰਦੇ ਕਾਗਜ਼ ਭਰਨ ਵਾਲੇ ਦਿਨ ਕਾਫੀ ਬਾਹਾਂ ਬੂਹਾਂ ਫੜੀਆਂ ਗਈਆਂ ਨੇ, ਮਿੰਨਤਾਂ ਤਰਲਿਆਂ ਤੱਕ ਗੱਲ ਆ ਗਈ ਸੀ।
ਕਾਗਜ਼ ਹਾਂ ਕਾਗਜ਼ ਭਰਨ ਨਾਲ ਦਿਲ ਵੀ ਪਹੁੰਚੇ ਸੀ ਤੇ ਕਾਗਜ਼ ਭਰਨ ਤੋਂ ਪਹਿਲਾਂ ਵੀ ਪੰਜਾਬ ਮੰਡੀ ਬੋਰਡ ਦੀ ਚੇਅਰਮੈਨੀ ਤੱਕ ਕਹਿੰਦੇ ਸੀ, ਕੈਬਨਿਟ ਰੈਂਕ ਤੱਕ ਕਹਿੰਦੇ ਸੀ।
ਹਾਂ। ਹੂੰ ਹੂੰ
ਮਤਲਬ ਕਿ ਮੈਂ ਗਿਣਤੀਆਂ ਮਿਣਤੀਆਂ 'ਚ ਮੈਂ ਵਿਸ਼ਵਾਸ ਨਹੀਂ ਰੱਖਦਾ। ਜੇ ਮੈਂ ਗਿਣਤੀਆਂ ਮਿਣਤੀਆਂ 'ਚ ਵਿਸ਼ਵਾਸ ਰੱਖਦਾ ਹੁੰਦਾ, ਕੋਈ ਸੌਦਾ ਕਰਨਾ ਹੁੰਦਾ ਤਾਂ ਮੈਂ ਇਹੀ ਕਰ ਲੈਂਦਾ।
ਹੂੰ ਜੀ।
ਸੋ ਮੈਂ ਤਾਂ ਅਪੀਲ ਕਰ ਰਿਹਾ ਲੋਕਾਂ ਨੂੰ ਤੇ ਮੈਨੂੰ ਵਿਸ਼ਵਾਸ ਆ ਵੀ ਜਿਹੜੇ ਸ਼੍ਰੋਮਣੀ ਅਕਾਲੀ ਦਲ ਕਿਉਂਕਿ ਨਹੀਂ ਮੈਦਾਨ 'ਚ, ਸੋ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਇਨਸਾਫ ਪਸੰਦ ਵੋਟਰ ਨੇ ਉਹ ਇਨਸਾਫ ਕਰਨਗੇ, ਉਹ ਸੱਚ ਦਾ ਸਾਥ ਦੇਣਗੇ, ਨਾ ਕਿ ਉਹ ਪਾਰਟੀਆਂ ਦਾ ਸਾਥ ਦੇਣਗੇ। ਪਾਰਟੀ ਬਾਈ ਤੋਂ ਉੱਪਰ ਉੱਠ ਕੇ ਉਹ ਚਿਹਰਿਆਂ ਦਾ ਸਾਥ ਦੇਣਗੇ ਜਿਹੜੇ ਚਿਹਰੇ ਸੱਚੇ ਆ, ਸੁੱਚੇ ਆ, ਜਿਹੜੇ ਚਿਹਰੇ ਉਹਨਾਂ ਨੂੰ ਲੱਗਦੇ ਆ ਵੀ ਉਹ ਇਮਾਨਦਾਰੀ ਨਾਲ ਆ ਜਿਹੜਾ ਲੋਕਾਂ ਦੀ ਸੇਵਾ ਕਰ ਸਕਦੇ ਆ, ਉਹਦਾ ਸਾਥ ਦੇਣਗੇ।
ਹੂੰ ਹੂੰ ਆਖਰੀ ਦੋ ਸਵਾਲ ਨੇ, ਇਸ ਤੋਂ ਬਾਅਦ ਅਲਵਿਦਾ ਚਾਹਾਂਗੇ ਤੁਹਾਡੇ ਕੋਲੋਂ। ਇਹ ਆਖਰੀ ਸਵਾਲ ਮੇਰਾ ਇਹ ਸੀ ਕਿ ਜਿਸ ਤਰੀਕੇ ਦੇ ਨਾਲ ਹੁਣ ਤੁਸੀਂ ਮੈਦਾਨ ਦੇ ਵਿੱਚੋਂ ਜਦੋਂ ਇਹ ਸਾਰੀਆਂ ਗੱਲਾਂ ਹੋ ਰਹੀਆਂ ਨੇ, ਤੁਸੀਂ ਪ੍ਰਚਾਰ 'ਚ ਵੀ ਜੁਟੇ ਹੋਏ ਹੋ, ਕਿਤੇ ਇਹ ਗੱਲ ਤਾਂ ਨਹੀਂ ਹੋ ਰਹੀ ਬਰਨਾਲਾ ਵਾਸੀਆਂ ਦੇ ਨਾਲ, ਬਰਨਾਲੇ ਦੇ ਨਾਲ, ਕਿ ਤੁਸੀਂ ਇਸ ਗੱਲ ਨੂੰ ਹੀ ਅੱਗੇ ਲੈ ਕੇ ਚੱਲ ਰਹੇ ਹੋਵੋ ਵੀ ਭਾਈ ਇਹਨਾਂ ਨੇ ਐਂ ਕੀਤਾ, ਇਹਨਾਂ ਨੂੰ ਆਪਾਂ ਮੂੰਹ ਦੇ ਮੂੰਹ ਦੇ ਮੂੰਹ ਸਿੱਟਣਾ, ਮੈਨੂੰ ਜਿਤਾਓ? ਇਹ ਸਾਰੇ ਦੇ ਵਿੱਚ ਬਰਨਾਲੇ ਦੇ ਧਰਾਤਲ ਦੇ ਮੁੱਦੇ ਚੱਕੇ ਜਾ ਰਹੇ ਨੇ, ਕਿਤੇ ਉਹ ਤਾਂ ਨਹੀਂ ਪਿੱਛੇ ਰਹਿ ਜਾਣਗੇ?
ਨਹੀਂ, ਧਰਾਤਲ ਦੇ ਮੁੱਦੇ ਬਿਲਕੁਲ ਚੱਕੇ ਜਾ ਰਹੇ ਨੇ, ਧਰਾਤਲ ਦੇ ਮੁੱਦੇ ਬਿਲਕੁਲ ਚੱਕੇ ਜਾ ਰਹੇ ਨੇ।
ਹੂੰ ਜਿਵੇਂ ਕਿ
ਸਾਡਾ ਪਾਰਕਿੰਗ ਦੀ ਬਰਨਾਲੇ ਦੀ ਬੜੀ ਵੱਡੀ ਸਮੱਸਿਆ, ਪਾਰਕਿੰਗ ਬਣਾਉਣ ਵਾਲੀ ਆ, ਬਰਨਾਲੇ ਦੇ ਲੋਕ ਬੜੇ ਪਰੇਸ਼ਾਨ ਰਹਿੰਦੇ ਆ।
ਜੀ
ਬਾਜ਼ਾਰ ਦੇ ਵਿੱਚ ਹੋਰ ਬਹੁਤ ਦਿੱਕਤਾਂ ਨੇ, ਸਾਡੇ ਗੰਦੇ ਨਾਲ ਪਾਣੀ ਦੀ ਨਿਕਾਸੀ ਦਾ ਬੜਾ ਵੱਡਾ ਮੈਟਰ ਆ, ਨਾਲਾ ਜਾਂਦਾ ਬਾਜ਼ਾਰ ਦੇ ਵਿੱਚ ਦੀ, ਸੋ ਉਹਨੂੰ ਵੀ ਠੀਕ ਕਰਨ ਦੀ ਬੜੀ ਵੱਡੀ ਜ਼ਰੂਰਤ ਆ।
ਹੂੰ ਠੀਕ ਹੈ,
ਧਨੌਲੇ ਦੇ ਵਿੱਚ ਜਿਹੜਾ ਅਸੀਂ ਕਾਲਜ ਆ ਜਿਹੜਾ ਉਹ ਬਣਾਉਣਾ, ਸੋ ਸਾਰੇ ਧਨੌਲੇ ਦੀ ਉਹ ਮੰਗ ਆ।
ਹਾਂਜੀ,
ਸੋ ਚਾਹੇ ਰਾਸ਼ਨ ਕਾਰਡਾਂ ਦੇ ਮੁੰਡੇ ਮੁੱਦੇ ਹੋਣ, ਚਾਹੇ ਗਰੀਬਾਂ ਦੀ ਕਣਕ ਜਿਹੜੀ ਕੱਟੀ ਗਈ ਆ ਉਹਨਾਂ ਦੇ ਮੁੱਦੇ ਹੋਣ, ਜਿਹੜਾ ਹਜ਼ਾਰ ਹਜ਼ਾਰ ਰੁਪਇਆ ਸਰਕਾਰ ਵਾਅਦੇ ਕਰਦੀ ਸੀ ਉਹ ਦੇਣ ਦੇ ਮੁੱਦੇ ਹੋਣ, ਜਿਹੜਾ ਜ਼ਿਮੀਂਦਾਰ ਪੱਚੀ ਦਿਨਾਂ ਤੋਂ ਮੰਡੀਆਂ 'ਚ ਰੁਲ ਰਹੇ ਨੇ, ਜਿਹੜਾ ਉਹਨਾਂ ਨੂੰ ਡੀ ਏ ਪੀ ਨਹੀਂ ਮਿਲ ਮਿਲ ਰਿਹਾ, ਉਹ ਮੁੱਦੇ ਹੋਣ।
ਹੂੰ ਹੂੰ ਹੂੰ
ਉਹ ਸਾਰੇ ਮੁੱਦੇ ਨੇ ਜਿਹੜੇ ਇਸ ਇਲੈਕਸ਼ਨ ਦਾ ਮੁੱਖ ਕੇਂਦਰ ਬਿੰਦੂ ਨੇ।
ਹੂੰ
ਸਾਰੇ ਮੁੱਦੇ ਅਸੀਂ ਲੋਕਾਂ 'ਚ ਲੈ ਕੇ ਜਾ ਰਹੇ ਹਾਂ ਤੇ ਅਸੀਂ ਉਹਨਾਂ ਨੂੰ ਕਹਿ ਰਹੇ ਹਾਂ ਕਿ ਦੇਖੋ, ਅਸੀਂ ਬੜੀ ਤਾਕਤ ਨਾਲ, ਬੜੀ ਨਿਡਰਤਾ ਨਾਲ ਸਰਕਾਰ ਦੇ ਖਿਲਾਫ ਲੜ ਰਹੇ ਹਾਂ, ਤੇ ਤੁਸੀਂ ਜੇ ਸਾਨੂੰ ਵਿਧਾਨ ਸਭਾ ਪਹੁੰਚਾਉਂਦੇ ਹੋ ਤਾਂ ਆਉਣ ਵਾਲੇ ਸਮੇਂ 'ਚ ਸਾਰੇ ਮੁੱਦੇ ਜਿਹੜੇ ਵਿਧਾਨ ਸਭਾ 'ਚ ਉਠਾ ਕੇ, ਔਨ the record ਉਠਾ ਕੇ ਉਹਨਾਂ ਨੂੰ ਹੱਲ ਕਰਾਇਆ ਜਾਊ।
ਹੂੰ ਜੀ ਬਾਈ, ਇਹ ਇਹ ਕਿਉਂ ਹੋ ਜਾਂਦਾ ਜਦੋਂ ਬੰਦਾ ਪਾਰਟੀ ਦੇ ਵਿੱਚ ਜਿੰਨਾ ਚਿਰ ਹੁੰਦਾ ਉਨੇ ਚਿਰ ਪਾਰਟੀ ਵਧੀਕੀਆਂ ਕਰੇ, ਜੋ ਵੀ ਕਰੇ, ਬੰਦਾ ਚੁੱਪ ਰਹਿੰਦਾ, ਪਰ ਜਿਵੇਂ ਹੀ ਬੰਦਾ ਪਾਰਟੀ ਤੋਂ ਪਾਸੇ ਹੁੰਦਾ ਜਾਂ ਪਾਰਟੀ ਨਾਲੋਂ ਮੋਹ ਭੰਗ ਹੁੰਦਾ, ਬੰਦਾ ਉਸਲੇ ਖੁੱਲ੍ਹ ਕੇ ਬੋਲਣਾ ਸ਼ੁਰੂ ਕਰਦਾ ਵੀ ਇਹ ਪਾਰਟੀ ਨੇ ਐਂ ਵੀ ਕੀਤਾ, ਉਹ ਵੀ ਕੀਤਾ, ਇਹ ਵੀ ਕਰਦੀ ਰਹੀ ਹੈ, ਇੱਥੇ ਆਹ ਗਲਤੀਆਂ ਨੇ। ਇਹ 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 ਰਾਜਨੀਤੀ ਦਾ ਹੀ ਹਿੱਸਾ ਇਹਨੂੰ ਮੰਨੀਏ ਜਾਂ ਫਿਰ ਜਾਗ ਹੀ ਉਸ ਤੋਂ ਬਾਅਦ ਆਉਂਦੀ ਹੈ ਜਦੋਂ ਸਾਰਾ ਕੁਝ ਰੁੜ ਜਾਂਦਾ?
ਦੇਖੋ ਜੀ, ਤੁਸੀਂ ਜਾਗ, ਮੈਨੂੰ ਜਾਗ ਤੁਸੀਂ ਇਹ ਕਹਿ ਸਕਦੇ ਹੋ, ਮੇਰੀ ਗਲਤੀ ਤਾਂ ਕੱਢ ਸਕਦੇ ਹੋ ਜੇ ਮੈਂ ਸਤਾਈ 'ਚ ਬੋਲਦਾ ਵੀ ਭਾਈ ਤੂੰ ਪੰਜ ਸਾਲ ਸਰਕਾਰ ਹੰਢਾ ਲਈ ਤੇ ਹੁਣ ਤੂੰ ਪਾਰਟੀ ਤੋਂ ਉਲਟ ਬੋਲ ਰਿਹਾ।
ਹੂੰ ਹੂੰ ਠੀਕ ਹੈ।
ਮੈਂ ਤਾਂ ਢਾਈ ਸਾਲ ਦੀ ਸਰਕਾਰ ਪਈ ਆ ਹਜੇ, ਮੈਨੂੰ ਤਾਂ ਵੱਡੀਆਂ ਵੱਡੀਆਂ ਆਫਰਾਂ ਸੀ।
ਹੂੰ
ਮੈਂ ਜੇ ਇਹ ਨਾ ਬੋਲਣਾ ਹੁੰਦਾ ਤਾਂ ਮੈਨੂੰ ਤਾਂ ਚੁੱਪ ਕਰਾਉਣ ਵਾਸਤੇ ਪਤਾ ਨਹੀਂ ਕੀ ਕੁਝ ਦੇ ਰਹੇ ਸੀ ਉਹ।
ਸਭ ਤੋਂ ਵੱਡੀ ਆਫਰ ਕੀ ਆਈ ਹੈ ਬਾਠ ਨੂੰ?
ਮੰਡੀ ਬੋਰਡ ਦੀ ਚੇਅਰਮੈਨ ਨੇ ਜੀ, ਕੈਬਨਿਟ ਰੈਂਕ, ਮਤਲਬ ਕਿ ਹੋਰ ਇਹਦੇ ਉੱਤੇ ਜਿਹਨੇ ਕਰਪਸ਼ਨ ਕਰਨੀ ਆ ਮੰਡੀ ਬੋਰਡ ਦੀ ਚੇਅਰਮੈਨ 'ਚ ਬੈਠ ਕੇ ਕੁਛ ਮਰਜ਼ੀ ਕਰੀ ਜਾਵੇ।
ਕੈਬਨਿਟ ਰੈਂਕ। ਹੂੰ
ਸਾਰੇ ਪੰਜਾਬ ਦਾ ਕਹਿ ਲਓ ਮੰਡੀ ਬੋਰਡ ਇੱਕ ਇੱਕ ਪੈਰਲਲ ਗਵਰਨਮੈਂਟ ਆ। ਸੋ ਦੇਖੋ, ਐਗਰੀ ਐਗਰੇਰੀਅਨ ਸਟੇਟ ਆ ਆਪਣੀ, ਐਗਰੀਕਲਚਰ ਡਿਪੈਂਡੈਂਟ ਸਟੇਟ ਆ।
ਨਾਲੇ ਐਗਰੀਕਲਚਰ ਸੂਬਾ ਹੈ। ਹੂੰ ਹੂੰ ਜੀ।
ਸੋ ਦੇਖੋ, ਮਸਲਾ ਇਹ ਨਹੀਂ, ਮਸਲਾ ਇਹ ਆ ਵੀ ਮੁੱਦੇ ਨੇ ਜਿਹੜੇ ਉਹ ਅਸੀਂ ਇਸ ਲਈ ਉਠਾ ਰਹੇ ਹਾਂ, ਇਸ ਤੋਂ ਪਹਿਲਾਂ ਵੀ ਉਠਾਏ ਸੀ।
ਹੂੰ ਹੂੰ
ਤੁਸੀਂ ਪੁੱਛ ਕੇ ਦੇਖ ਲਓ, ਇੱਥੇ ਟਰੱਕ ਯੂਨੀਅਨ ਦੇ ਮੈਟਰ ਨੇ, ਇੱਥੇ ਤਹਿਸੀਲ 'ਚ ਇੱਥੇ ਇੱਕ ਮਾ ਤਹਿਸੀਲਦਾਰ ਬਹੁਤ ਇੱਥੇ ਮਤਲਬ ਕਿ ਉਹਨਾਂ ਨੇ ਬੜਾ ਲੋਕਾਂ ਨੂੰ ਦੁਖੀ ਕੀਤਾ ਸੀ।
ਹੂੰ
ਉਹ ਵੀ ਮੈਂ ਸਾਰੇ ਮੁੱਦੇ ਸਰਕਾਰ ਕੋਲ, ਪਾਰਟੀ ਕੋਲ ਰੱਖਦਾ ਰਿਹਾ, ਟਾਈਮ ਟਾਈਮ ਆਉਣ ਤੇ ਪੂਰਾ ਰੱਖਦਾ ਰਿਹਾ, ਪੂਰੀ ਜ਼ੋਰ ਸ਼ੋਰ ਨਾਲ ਰੱਖਦਾ ਰਿਹਾ ਵੀ ਇਹਨਾਂ ਦਾ ਹੱਲ ਕਰੋ।
ਜੀ ਜੀ ਜੀ
ਇੱਕ ਦੋ ਹੱਲ ਵੀ ਕੀਤੇ ਆ ਮੇਰੇ ਕਹੇ ਤੋਂ ਉਹਨਾਂ ਨੇ।
ਠੀਕ ਹੈ।
ਪਰ ਦੇਖੋ, ਮੈਂ ਜੇ ਹੁਣ ਦੋ ਸਾਲ ਦੀ ਸਰਕਾਰ, ਸਵਾ ਦੋ ਸਾਲ ਦੀ ਸਰਕਾਰ ਰਹਿੰਦੇ ਹੋਏ ਬੋਲ ਰਿਹਾ ਤਾਂ ਕੋਈ ਨਾ ਕੋਈ ਸੱਚ ਤਾਂ ਮੇਰੇ 'ਚ ਹੋਊਗਾ ਨਾ।
ਜੀ ਜੀ।
ਨਹੀਂ, ਅੱਜ ਬਹੁਤ ਔਖਾ ਸਰਕਾਰ ਦੇ ਵਿਰੁੱਧ ਵਿਰੁੱਧ ਲੜਨਾ। ਸਤਾਈ 'ਚ ਤਾਂ ਸਾਰੇ ਲੜ ਲੈਂਦੇ ਆ ਵੀ ਆਜ਼ਾਦ ਲੜਨਾ ਜਨਰਲ ਇਲੈਕਸ਼ਨ 'ਚ, ਜਿਮਣੀ ਚੋਣ 'ਚ ਕਦੇ ਆਜ਼ਾਦ ਸਰਕਾਰ ਦਾ ਬੰਦਾ ਲੜਦਾ ਤੁਸੀਂ ਦੇਖਿਆ ਨਹੀਂ ਹੋਣਾ ਪੰਜਾਬ 'ਚ, ਹੁਣ ਪਹਿਲੀ ਵਾਰ ਹੋਇਆ।
ਹੂੰ ਜੀ ਜੀ ਹੂੰ ਜੀ।
ਸੋ ਪਹਿਲੀ ਵਾਰ ਤਾਂ ਹੋਇਆ ਕਿਉਂਕਿ ਮੈਂ ਸੱਚਾ, ਮੈਂ ਇਮਾਨਦਾਰ ਆ।
ਹੂੰ
ਮੈਨੂੰ ਮੇਰੀ ਮੈਂ ਆਪਦੇ ਜ਼ਮੀਰ ਦੀ ਆਵਾਜ਼ ਸੁਣੀ ਵੀ ਨਹੀਂ ਯਾਰ, ਆਪਾਂ ਗਲਤ ਹੋ ਰਿਹਾ, ਇਹਦੇ ਗਲਤ ਉੱਠਣਾ ਹੀ ਉੱਠਣਾ, ਇਹਦੇ ਖਿਲਾਫ ਬੋਲਣਾ ਹੀ ਬੋਲਣਾ ਤੇ ਲੋਕਾਂ 'ਚ ਜਾਣਾ ਹੀ ਜਾਣਾ। ਤੇ ਅੱਗੇ ਦੇਖੋ ਲੋਕਾਂ ਨੇ ਫੈਸਲਾ ਕਰਨਾ ਵੀ ਉਹਨਾਂ ਦਾ ਕੀ ਫੈਸਲਾ, ਪਰ ਆਪਾਂ ਲੋਕਾਂ ਨੂੰ ਇਮਾਨਦਾਰੀ ਦਾ ਹੋਕਾ ਜ਼ਰੂਰ ਦੇਵਾਂਗੇ।
ਜੀ ਜੀ। ਬਰਨਾਲੇ ਦੇ ਲੋਕਾਂ ਨੂੰ, ਪੂਰੇ ਪੰਜਾਬ ਦੇ ਲੋਕਾਂ ਨੂੰ, ਦੁਨੀਆ ਭਰ ਤੇ ਵਸਦੇ ਪੰਜਾਬੀਆਂ ਨੂੰ ਸੰਦੇਸ਼ ਕੀ ਅੰਤ 'ਚ ਦੇਣਾ ਚਾਹੋਗੇ?
ਮੇਰਾ ਇਹੀ ਸੰਦੇਸ਼ ਹੈ ਜੀ, ਕਿਉਂਕਿ ਦੁਨੀਆ ਭਰ ਦੇ ਵਸਦੇ ਪੰਜਾਬੀਆਂ ਨੂੰ, ਪੰਜਾਬ 'ਚ ਜਿਹੜੇ ਪੰਜਾਬੀ ਵਸਦੇ ਆ, ਬਰਨਾਲੇ 'ਚ ਜਿਹੜੇ ਪੰਜਾਬੀ ਵਸਦੇ ਆ, ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਦੇਖੋ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਬਹੁਤ ਸਰਕਾਰਾਂ ਆਈਆਂ, ਬਹੁਤ ਚਲੀਆਂ ਗਈਆਂ, ਪਰ ਜਿਹੜਾ ਸੱਚਾਈ ਆ, ਟਰੁੱਥ ਆ, ਉਹ ਹਮੇਸ਼ਾ ਜਿਉਂਦਾ ਰਹਿੰਦਾ। ਸੋ ਮੈਂ ਇਹੀ ਕਹਿਣਾ ਚਾਹੂੰਗਾ ਮੈਂ ਵੀ ਸਾਰੇ ਸੱਚਾਈ ਦਾ ਸਾਥ ਦਿਓ, ਕਿਉਂਕਿ ਸੱਚ ਆ ਜਿਹੜਾ ਕਹਿੰਦੇ ਨੇ truth always always prevail.
ਹੂੰ
Truth ਹਮੇਸ਼ਾ ਜਿਹੜਾ ਸੱਚ ਆ ਉਹ ਹਮੇਸ਼ਾ ਜਿਉਂਦਾ ਰਹਿੰਦਾ। ਸੋ ਸੱਚ ਆ ਜਿਹੜਾ ਉਹਦਾ ਸਾਥ ਦੇਣਾ ਚਾਹੀਦਾ, ਚਾਹੇ ਆਪਾਂ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੋਈਏ। ਸੋ ਤੁਸੀਂ ਇਮਾਨਦਾਰੀ ਨਾਲ ਗੁਰਦੀਪ ਬਾਠ ਦਾ ਸਾਥ ਦਿਓ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ ਵੀ ਗੁਰਦੀਪ ਬਾਠ ਨੇ ਜਿਵੇਂ ਪਹਿਲਾਂ ਅੱਠ ਸਾਲਾਂ ਤੋਂ ਇਮਾਨਦਾਰੀ ਨਾਲ ਕੰਮ ਕੀਤਾ, ਆਉਣ ਵਾਲੇ ਸਮੇਂ 'ਚ ਵੀ ਇਮਾਨਦਾਰੀ ਦਾ ਪੱਲਾ ਗੁਰਦੀਪ ਬਾਠ ਕਦੇ ਨਹੀਂ ਛੱਡੂਗਾ।
ਸੋ ਸੋ ਬਾਠ ਬਾਈ, ਤੁਸੀਂ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਪਹਿਲਾਂ ਤਾਂ ਧੰਨਵਾਦ, ਤੇ ਇਸੇ ਤਰ੍ਹਾਂ ਤੁਸੀਂ ਜਿਸ ਤਰੀਕੇ ਨਾਲ ਲੱਗੇ ਹੋਏ ਹੋ ਸੰਘਰਸ਼ ਕਰਦੇ ਰਹੋ।
ਧੰਨ ਧੰਨਵਾਦ
ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਧੰਨਵਾਦ।
ਸੋ ਇਹ ਸਨ ਸਾਡੇ ਨਾਲ ਬਾਈ Gurdeep Singh Batth ਹੋਣੀ, ਜਿਹੜੇ ਕਿ ਬਰਨਾਲਾ ਤੋਂ ਆਜ਼ਾਦ ਉਮੀਦਵਾਰ ਵਜੋਂ ਵਿਚਰ ਰਹੇ ਨੇ, ਮੈਦਾਨ ਦੇ ਵਿੱਚ ਨੇ, ਚੋਣ ਪ੍ਰਚਾਰ ਦੀਆਂ ਜਿਹੜੀਆਂ ਰੁਝੇਵੇਂ ਹੁੰਦੇ ਨੇ ਉਹਨਾਂ 'ਚ ਰੁੱਝੇ ਹੋਏ ਨੇ, ਉਹਨਾਂ 'ਚੋਂ ਸਮਾਂ ਕੱਢ ਕੇ ਉਹਨਾਂ ਨਾਲ ਗੱਲਬਾਤ ਕੀਤੀ ਹੈ। ਗੱਲਬਾਤ ਸਾਰੀ ਤੁਹਾਡੇ ਅੱਗੇ ਰੱਖੀ ਹੈ। ਉਹਨਾਂ ਨੇ ਆਪਣੇ ਵਿਚਾਰ ਆਪਣੀ ਗੱਲਬਾਤ ਦੇ ਜ਼ਰੀਏ ਜੋ ਕੁਝ ਵੀ ਤੁਹਾਨੂੰ ਦੱਸਿਆ, ਜੇਕਰ ਤੁਹਾਨੂੰ ਉਸਨੇ ਪ੍ਰਭਾਵਿਤ ਕੀਤਾ ਹੈ ਤਾਂ ਤੁਸੀਂ ਆਪਣੇ ਵਿਚਾਰ ਰਾਏ ਟਿੱਪਣੀਆਂ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਜੁੜੇ ਰਹੋ Punjabi Radio U S A ਦੇ ਨਾਲ। ਧੰਨਵਾਦ, ਸਤਿ ਸ਼੍ਰੀ ਅਕਾਲ।